ਹੜ੍ਹ ਪੀੜਤਾਂ ਦੀ ਮਦਦ ਦਾ ਕੰਮ ਲਗਾਤਾਰ ਜਾਰੀ ਹੈ, ਜਿਸ ਵਿੱਚ ਐਨਡੀਆਰਐਫ, ਪੁਲਿਸ ਅਤੇ ਵੱਖ-ਵੱਖ ਜਥੇਬੰਦੀਆਂ ਵੱਲੋਂ ਮਦਦ ਕੀਤੀ ਗਈ। ਅੱਜ ਉੱਥੇ ਹੀ ਸੇਵਾ ਭਾਵ ਦਾ ਇੱਕ ਹੋਰ ਰੂਪ ਵੇਖਣ ਨੂੰ ਮਿਲਿਆ। ਹੜ੍ਹਾਂ ਤੋਂ ਬਾਅਦ ਧੁੱਪ ਅਤੇ ਗੰਦੇ ਪਾਣੀ ਨਾਲ ਫੈਲਣ ਵਾਲੀਆਂ ਬਿਮਾਰੀਆਂ ਤੋਂ ਬਚਣ ਦੇ ਲਈ ਐਨਡੀਆਰਐਫ, ਪੁਲਿਸ ਅਤੇ ਪਸ਼ੂ ਪਾਲਣ ਵਿਭਾਗ ਵੱਲੋਂ ਪਸ਼ੂਆਂ ਦੇ ਲਈ ਮੈਡੀਕਲ ਚੈੱਕਅਪ ਕੈਂਪ ਦਾ ਆਯੋਜਨ ਕੀਤਾ ਗਿਆ, ਤਾਂ ਕਿ ਹੜ੍ਹਾਂ ਤੋਂ ਬਾਅਦ ਆਉਣ ਵਾਲੀਆਂ ਬਿਮਾਰੀਆਂ ਤੋਂ ਬਚਿਆ ਜਾ ਸਕੇ। ਹੋਰ ਕੀ ਹੈ ਖਾਸ, ਜੁੜੇ ਰਹੋ aone punjabi tv ਤੋਂ।
ਜਿਹੜਾ ਲੈ ਕੇ ਹੁਣ ਪੰਜਾਬ ਪੁਲਿਸ ਪਹਿਲੇ ਜਿਹੜੀ ਹੈ ਫੀਲਡ ਦੇ ਵਿੱਚ ਲੋਕਾਂ ਦਾ ਰੈਸਕਿਊ ਕਰ ਰਹੀ ਸੀਗੀ, ਹੁਣ ਮੈਡੀਕਲ ਕੈਂਪ ਲਗਾਏ ਜਾ ਰਹੇ ਨੇ, ਕੀ ਕਹਿਣਾ ਤੁਹਾਡਾ?
ਪਹਿਲਾਂ ਅਸੀਂ ਲੋਕਾਂ ਨੂੰ ਰੈਸਕਿਊ ਕੀਤਾ ਸੀ ਜਿਹੜੇ ਬਾੜ ਪ੍ਰਭਾਵਿਤ ਏਰੀਏ ਸੀਗੇ, ਜਿੱਦਾਂ ਤਾਸ਼, ਲਸਿਆਣ। ਇੱਥੋਂ ਪੰਜਾਬ ਪੁਲਿਸ ਨੇ ਲੋਕਾਂ ਨੂੰ ਜਿਨ੍ਹਾਂ ਨੂੰ ਰਾਸ਼ਨ ਦੀ ਜ਼ਰੂਰਤ ਸੀ, ਰਾਸ਼ਨ ਵੀ ਪਹੁੰਚਾਇਆ ਸੀਗਾ। ਹੁਣ ਸਾਡੇ ਵੱਲੋਂ ਇਹ ਜਿੱਦਾਂ ਕਿ ਪੰਜਾਬ ਪੁਲਿਸ ਵੱਲੋਂ ਤੇ ਨਾਲ ਮਿਲ ਕੇ, ਲੋਕਾਂ ਨਾਲ ਮਿਲ ਕੇ, ਅਸੀਂ ਡਾਕਟਰਾਂ ਨਾਲ ਟੀਮ ਨਾਲ ਮਿਲ ਕੇ ਲੋਕਾਂ ਵਾਸਤੇ ਮੈਡੀਕਲ ਕੈਂਪ ਲਗਾ ਰਹੇ ਹਾਂ। ਲੋਕਾਂ ਦੇ ਪਸ਼ੂਆਂ ਵਾਸਤੇ ਵੀ ਇੱਥੇ ਮੈਡੀਕਲ ਕੈਂਪ ਲਗਾਇਆ ਜਾ ਰਿਹਾ। ਜਿਸ ਤਰ੍ਹਾਂ ਕਿ ਅਸੀਂ ਪਿਛਲੇ ਹਫਤੇ ਵੀ ਇੱਕ ਮੈਡੀਕਲ ਕੈਂਪ ਲਗਾਇਆ ਸੀਗਾ, ਜਿਸ ਵਿੱਚ ਤਕਰੀਬਨ 600 ਬੰਦੇ ਨੂੰ ਅਸੀਂ ਦਵਾਈ ਦਿੱਤੀ ਸੀਗੀ ਤੇ ਤਕਰੀਬਨ 400 ਦੇ ਕਰੀਬ ਪਸ਼ੂਆਂ ਨੂੰ ਵੀ ਦਵਾਈ ਦਿੱਤੀ ਸੀਗੀ। ਅੱਜ ਵੀ ਅਸੀਂ ਇਦਾਂ ਹੀ ਮੈਡੀਕਲ ਕੈਂਪ ਲਗਵਾਇਆ ਹੋਇਆ ਤੇ ਭਵਿੱਖ ਦੇ ਵਿੱਚ ਵੀ ਜਦੋਂ ਤੱਕ ਹਾਲਾਤ ਠੀਕ ਨਹੀਂ ਹੁੰਦੇ, ਪੰਜਾਬ ਪੁਲਿਸ ਵੱਲੋਂ ਲੋਕਾਂ ਦੀ ਮਦਦ ਲਈ ਹਮੇਸ਼ਾ ਅੱਗੇ ਆ ਕੇ ਕੰਮ ਕੀਤਾ ਜਾਏਗਾ।
ਸਰ, ਜਿਸ ਤਰ੍ਹਾਂ ਹੁਣ ਹੜ੍ਹ ਦੇ ਬਾਅਦ ਨਾ ਮੱਖੀ ਮੱਛਰ ਬਹੁਤ ਜ਼ਿਆਦਾ ਹੋ ਗਿਆ। ਇੱਕ ਤੇ ਉਹਨਾਂ ਨੂੰ ਜਿਹੜਾ ਆ ਵੈਕਟਰ ਬੋਰਨ ਡਿਜ਼ੀਜ਼ ਜਿਹੜੀਆਂ ਆਉਂਦੀਆਂ, ਜਿਹੜਾ ਧੱਫੜ ਜਿਹੇ ਮਾੜੇ ਮਾੜੇ ਪੈ ਰਹੇ ਆ ਡੰਗਰਾਂ ਨੂੰ, ਇੱਕ ਉਹ ਆ, ਇੱਕ ਦੂਜਾ ਬੁਖਾਰ, ਤੀਜਾ ਹੈਗਾ ਫੁੱਟ ਰੌਟ। ਜਾਨਵਰਾਂ ਦੇ ਜਿਸ ਤਰ੍ਹਾਂ ਭੇਡਾਂ ਹੈਗੀਆਂ, ਉਹਨਾਂ ਦੇ ਪੈਰ ਥੋੜੇ ਗਲਦੇ ਪਏ ਆ। ਉਹਨਾਂ ਲਈ ਆਪਾਂ ਪੋਟਾਸ਼ੀਅਮ ਪਰਮੈਂਗਨੇਟ ਦਾ ਵਾਸ਼ ਦੇ ਰਹੇ ਹਾਂ ਹੁਣ ਜਾਨਵਰਾਂ ਨੂੰ, ਬੀਟਾਡੀਨ ਦੇ ਰਹੇ ਹਾਂ, ਸਪਰੇਅ ਦੇ ਰਹੇ ਹਾਂ, ਟੌਪੀਕੇਅਰ ਪਲੱਸ ਸਪਰੇਅ ਦੇ ਰਹੇ ਹਾਂ, ਤਾਂ ਕਿ ਉਹਨਾਂ ਨੂੰ ਜਿਹੜਾ ਆ ਇਹ ਤੋਂ ਬਚਾਅ ਰਵੇ। ਬਾਕੀ ਲੋਕਾਂ ਨੂੰ ਜਾਗਰੂਕ ਕਰ ਰਹੇ ਆ। ਸਾਡੇ ਕੋਈ ਬਾਇਓ ਸਿਕਿਉਰਿਟੀ ਮੈਜ਼ਰ ਹੁੰਦੇ ਆ ਜਾਂ ਹੜ੍ਹ ਦੇ ਬਾਅਦ ਕਿਹੜੇ ਕਿਹੜੇ ਫਾਲੋ ਕਰਨੇ ਹੁੰਦੇ ਆ ਉਹਨਾਂ ਨੇ, ਉਹਦੇ ਲਈ ਲੋਕਾਂ ਨੂੰ ਜਾਗਰੂਕ ਕਰੀਦੀ ਆ ਡੇਰੇ ਡੇਰੇ ਜਾ ਕੇ। ਅੱਜ ਜਿਸ ਤਰ੍ਹਾਂ ਆਪਾਂ ਕੈਂਪ ਲਗਾਇਆ ਆ ਕੋਲੀਆਂ ਤੇ ਇਸ ਤਰ੍ਹਾਂ ਹੀ ਮਤਲਬ ਅੱਜ ਕੰਪੋਜ਼ਿਟ ਕੈਂਪ ਹੈਗਾ ਵਿਚਕਾਲੇ ਪਿੰਡ, ਪੰਮੇ ਪਿੰਡ ਤੇ ਕੋਲੀਆਂ ਪਿੰਡ ਦੇ ਵਿਚਕਾਲੇ ਕੈਂਪ ਲਗਾਇਆ ਤੇ ਸਾਰੇ ਸਰਪੰਚਾਂ ਨੂੰ, ਆਗੂਆਂ ਨੂੰ ਆਪਾਂ ਆਗਾਹ ਕੀਤਾ ਹੋਇਆ। ਕੈਂਪ ਲੱਗਿਆ, ਵੱਡੇ ਪੱਧਰ ਤੇ ਲੱਗਿਆ ਹੋਇਆ। ਤੁਸੀਂ ਆ ਕੇ ਜਿੰਨੇ ਜਿੰਨੇ ਵੀ ਲੋਕੀ ਸਾਡੇ ਕੋਲੋਂ ਜਿਹੜੀ ਵੀ ਸਾਡੇ ਵੱਲੋਂ ਬਣਦੀ ਆ ਸੇਵਾ, ਆਪਾਂ ਦੇਣ ਨੂੰ ਤਿਆਰ ਬੈਠੇ ਹਾਂ।
ਕਿਤੇ ਇਹੋ ਜਿਹੇ ਵੀ ਸਾਹਮਣੇ ਆਏ ਨੇ ਹਾਲਾਤ ਕਿ ਪਸ਼ੂ ਜਿਹੜੇ ਆ ਜ਼ਿਆਦਾ ਸੀਰੀਅਸ ਹੋਏ ਨੇ?
ਸੀਰੀਅਸ ਸਰ, ਜਿਸ ਤਰ੍ਹਾਂ ਹੁਣ ਸੀਰੀਅਸ ਤੇ ਉਹ ਸਪੋਰੈਡਿਕ ਕੇਸ ਜਿਹੜੇ ਆ, ਵਿੱਚ ਵਿਚਾਲੇ ਕੋਈ ਇੱਕ ਅੱਧਾ ਕੇਸ ਆ ਜਾਂਦਾ, ਉਹਨੂੰ ਉਸ ਤਰ੍ਹਾਂ ਦੀ ਆਪਣੀ ਮੈਡੀਸਨ ਦੇ ਦਿੱਤੀ ਜਾਂਦੀ ਹੈ।
ਵਰੁਣਪੁਰੀ ਪਠਾਨਕੋਟ ਦੀ ਇਸ ਵਿਸ਼ੇਸ਼ ਰਿਪੋਰਟ ਦੇ ਨਾਲ।